ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਹਨਾਂ ਦਿਨਾਂ ਦੇ ਵਿੱਚ ਅਮਰੀਕਾ 'ਚ ਕਾਫੀ ਰੌਲਾ ਰੱਪਾ ਚੱਲ ਰਿਹਾ ਹੈਗਾ। ਜਿਹੜੇ ਨਾਨ ਡੋਮੋਸਾਈਡ ਡਰਾਈਵਰ ਹੈਗੇ ਨੇ, ਉਹਨਾਂ ਨੂੰ ਚੱਕਿਆ ਵੀ ਜਾ ਰਿਹਾ ਹੈ ਔਰ ਕਿਹਾ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਲਾਇਸੈਂਸ ਹੈਗੇ ਨੇ, ਉਹ ਰਿਵੋਕ ਕੀਤੇ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸਮੱਸਿਆ ਇਹ ਬਣ ਗਈ ਹੋਈ ਹੈ ਕਿ ਜਿਹੜੇ ਸਾਡੇ ਵੀਰ ਓਨਰ ਆਪਰੇਟਰ ਨੇ, ਵਰਕ ਪਰਮਿਟ ਤੇ ਨੇ ਜਾਂ ਜਿਨ੍ਹਾਂ ਦੀਆਂ ਕੰਪਨੀਆਂ ਨੇ ਉਹ ਚੱਲ ਰਹੀਆਂ ਹੈਗੀਆਂ ਨੇ, ਉਹ ਕੀ ਕਰਨਗੇ? ਬਹੁਤ ਵੱਡੇ ਸਵਾਲ ਜਿਹੜੇ ਨੇ ਪੈਦਾ ਹੋ ਗਏ ਹੋਏ ਨੇ। ਇੱਕ ਹੋਰ ਜਿਹੜੀ ਮਾੜੀ ਖਬਰ ਲੈ ਕੇ ਕਹਿ ਰਹੇ ਹਾਂ ਕਿ ਮਾੜੀ ਖਬਰ ਇਸ ਕਰਕੇ ਕਿਉਂਕਿ ਜਦੋਂ ਜੀ ਤਾਂ ਨਹੀਂ ਕਰਦਾ ਨੇ ਤਾਂ ਆਏ ਦਿਨ ਇਦਾਂ ਦੀਆਂ ਖਬਰਾਂ ਦਈਏ, ਪਰ ਅਸੀਂ ਜ਼ਰੂਰੀ ਬਣ ਜਾਂਦਾ ਹੈ TV ਚੈਨਲਾਂ ਦੇ ਉੱਤੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕਿ ਬਾਈ ਜੀ ਬਚੋ ਜਿੰਨਾ ਬਚ ਸਕਦਾ ਹੈ, ਕਿਉਂਕਿ ਅਮਰੀਕਾ ਦੇ ਜਿਹੜੇ ਹਾਲਾਤ ਨੇ ਬਹੁਤੇ ਚੰਗੇ ਨਹੀਂ ਹੈਗੇ। ਮੇਰੇ ਨਾਲ ਇੱਕ ਵੀਰ ਜੀ ਟਰੱਕ ਡਰਾਈਵਰ ਮੌਜੂਦ ਨੇ, ਇਹ ਸਿਨੇਰੀਓ ਦੱਸਣਗੇ ਕਿਉਂਕਿ Taxes ਦੇ ਵਿੱਚ ਦੋ ਸਾਡੇ ਪੰਜਾਬੀ ਵੀਰਾਂ ਨੂੰ ਚੱਕਿਆ ਗਿਆ ਹੈਗਾ, ਰੋਕਿਆ ਗਿਆ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈਗਾ। ਤਾਜ਼ਾ ਜਿਹੜੀ ਖਬਰ ਹੈਗੀ ਆ ਔਰ ਵੀਰ ਜੀ ਸਾਡੇ ਨਾਲ ਜਿਹੜੇ ਨੇ, ਮੈਂ ਬਾਈ ਜੀ ਤੁਹਾਡਾ ਸਵਾਗਤ ਵੀ ਕਰਦਾ ਔਰ ਇੱਕ ਬੇਨਤੀ ਕਰ ਦਿੰਦਾ ਹੈ ਕਿ ਤੁਸੀਂ ਆਪਣਾ ਨਾਂ ਨਾ ਦੱਸਿਓ, ਪਰ ਸਾਨੂੰ ਸਿਨੇਰੀਓ ਜ਼ਰੂਰ ਦੱਸ ਦਿਓ ਕਿ ਇਹ ਘਟਨਾ ਕਿੱਥੋਂ ਦੀ ਹੈ ਤੇ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਉਹ ਆਪਣੇ ਦੋ ਬੰਦੇ ਜੀ ਲਰੀਡੋ Taxes ਤੋਂ ਲੋਡ ਚੱਕ ਕੇ ਆ ਰਹੇ ਸੀ।
ਜੀ।
ਤੇ ਜਿਹੜੀ ਉੱਥੇ ਚੈੱਕ ਪੁਆਇੰਟ ਪੈਂਦੀ ਆ, ਜਦੋਂ ਉਹ ਚੈੱਕ ਪੁਆਇੰਟ ਤੇ ਉੱਥੇ ਪਹੁੰਚੇ ਆ, ਮੈਂ ਤੁਹਾਨੂੰ ਚੈੱਕ ਪੁਆਇੰਟ ਦਾ ਦੱਸ ਦਿੰਦਾ, ਇਹ ਹੈਗੀ ਆ US Border Patrol Interior Check Point, ਇਹ ਹੈਗੀ ਆ ਆਰਮਸਟਰੋਂਗ Taxes.
ਠੀਕ ਹੈ ਜੀ।
ਆਰਮਸਟਰੋਂਗ Taxes. ਤੇ ਉੱਥੇ ਇਹਨਾਂ ਨੂੰ ਜਦੋਂ ਰੋਕਿਆ ਗਿਆ, ਉਹ ਬਾਰਡਰ ਪੈਟਰੋਲ ਵਾਲੇ ਬੰਦੇ ਨੂੰ ਇਹਨਾਂ ਨੂੰ ਪੁੱਛਿਆ ਵੀ ਕਿਹੜੀ ਕੰਟਰੀ ਤੋਂ, ਇਹਨਾਂ ਨੇ ਦੱਸਿਆ ਵੀ ਇੰਡੀਆ ਤੋਂ। ਤੇ ਕਹਿੰਦੇ ਕੀ ਸਟੇਟਸ ਆ? ਇਹਨੇ ਦੱਸਿਆ ਵਰਕ ਪਰਮਿਟ ਹੈ। ਤੇ ਕਹਿੰਦੇ ਵੀ ਟਰੱਕ ਸਾਈਡ ਤੇ ਲਾ ਕੇ ਅੰਦਰ ਆ ਜਾਓ। ਅੰਦਰ ਆਂਦੇ ਹੀ ਨਾਲ ਦੀ ਨਾਲ ਉਹਨਾਂ ਨੂੰ ਦੋਨਾਂ ਨੂੰ ਡਿਟੇਨ ਕਰ ਲਿਆ ਗਿਆ ਤੇ 3 ਦਿਨ ਉੱਥੇ ਚੌਂਕੀ 'ਚ ਰੱਖਿਆ। ਅੱਗੇ ਕਹਿੰਦੇ ਤੁਹਾਡੇ ਪੇਪਰ ਆ ਜਿਹੜੇ ਅਸੀਂ ਉਹ ਆਈਸ ਕੋਲ ਭੇਜੇ ਹੋਏ ਆ, ਜਦੋਂ ਤੱਕ ਉਹ ਸਾਰੇ ਵੈਰੀਫਾਈ ਨਹੀਂ ਹੁੰਦੇ ਅਸੀਂ ਤੁਹਾਨੂੰ ਛੱਡ ਨਹੀਂ ਸਕਦੇ ਇੱਥੋਂ। ਤੇ 3 ਦਿਨਾਂ ਬਾਅਦ ਹੁਣ ਜਦੋਂ ਆਈਸ ਨੇ ਉਹਨਾਂ ਦੇ ਸਾਰੇ ਡਾਕੂਮੈਂਟ ਵੈਰੀਫਾਈ ਕਰੇ ਆ, ਹੁਣ ਉਹਨਾਂ ਨੂੰ ਉੱਥੋਂ ਫਿਰ ਚੌਂਕੀ ਚੋਂ ਕੱਢ ਕੇ ਡਿਟੈਂਸ਼ਨ ਸੈਂਟਰ 'ਚ ਭੇਜ ਦਿੱਤਾ ਗਿਆ। ਇਹ ਹੈਗੀ ਆ Port Isabel Service Detention Centre, Texas ਦੇ ਵਿੱਚ ਹੀ ਆ, ਜਿੱਥੇ ਹੁਣ ਬੰਦੇ ਆਈਸ ਦੀ ਕਸਟਡੀ 'ਚ ਨੇ।
ਜੀ। ਠੀਕ ਹੈ, ਇਹ ਕਿੱਦਾਂ ਦੀ ਘਟਨਾ ਹੈਗੀ ਭਾਜੀ?
ਇਹ ਹੈਗੀ ਹੈ ਜੀ ਲਾਸਟ ਥਰਸਡੇ ਦੀ।
ਅੱਛਾ, ਥਰਸਡੇ ਦੀ, ਵੀਰਵਾਰ, ਪਿਛਲੇ ਵੀਕ ਦੀ।
ਹਾਂਜੀ, ਆ ਪਿਛਲੇ ਵੀਰਵਾਰ ਦੀ, ਇਹ 25 ਤਰੀਕ ਦੀ ਘਟਨਾ ਆ।
ਠੀਕ ਹੈ, ਤੇ ਇਹ ਜਿਹੜੇ ਦੋਨੋਂ ਵੀਰ ਸੀਗੇ, ਇਹ ਕਿਸੇ ਦੇ ਨਾਲ ਡਰਾਈਵਿੰਗ ਕਰਦੇ ਸੀ ਜਾਂ ਓਨਰ ਆਪਰੇਟਰ ਸੀਗੇ?
ਨਹੀਂ, ਇਹ ਓਨਰ ਆਪਰੇਟਰ ਸੀ।
ਅੱਛਾ, ਓਨਰ, ਇੱਕੇ ਟਰੱਕ 'ਚ ਸੀਗੇ ਦੋਵੇਂ?
ਇੱਕੇ ਟਰੱਕ 'ਚ ਸੀ, ਉਹ ਦੋਵੇਂ ਭਰਾ ਆ ਤੇ ਆਪਣਾ ਹੀ ਆਪ ਦਾ ਹੀ ਟਰੱਕ ਚਲਾਉਂਦੇ ਸੀ ਦੋਵੇਂ ਜਣੇ ਟੀਮ 'ਚ।
ਟੀਮ ਦੇ ਵਿੱਚ। ਤੇ ਕੋਈ ਬਾਈ ਜੀ ਇਹਨਾਂ ਦਾ ਕ੍ਰਿਮੀਨਲ ਰੈਕੋਰਡ ਜਾਂ ਜਿਸ ਤਰ੍ਹਾਂ ਇਹਨਾਂ ਨੂੰ DUI ਕੋਈ ਮਿਲੀ ਹੋਈ ਜਾਂ ਇਸ ਤਰ੍ਹਾਂ ਦਾ ਕੋਈ ਇਹਨਾਂ ਦਾ ਸੀਗਾ?
ਨਹੀਂ ਭਾਜੀ, ਕੋਈ DUI ਨਹੀਂ ਹੈਗੀ, ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ। ਤੇ ਇੱਕ ਬੰਦੇ ਦਾ ਜਿਹੜਾ ਮੰਨ ਲਓ ਉਹਨੂੰ ਇੱਕ ਸਪੀਡਿੰਗ ਦੀ ਟਿਕਟ ਸੀ ਉਹਦੇ ਕੋਲ ਇੱਕ, ਉਹ ਵੀ 4-5 ਸਾਲਾਂ ਦੇ ਰੈਕੋਰਡ 'ਚ। ਨਹੀਂ, ਉਦੋਂ ਅਲੱਗ ਕੋਈ ਟਿਕਟ ਵੀ ਨਹੀਂ ਹੈ, ਕੋਈ ਵਾਇਓਲੇਸ਼ਨ ਨਹੀਂ, ਕੁਛ ਨਹੀਂ।
ਅੱਛਾ, ਤੇ ਇਹ ਜਦੋਂ ਜਾ ਰਹੇ ਸੀਗੇ ਉਦੋਂ ਨਾਰਮਲ ਇਹਨਾਂ ਨੂੰ ਜਿਹੜਾ ਪੁਲਿਸ ਵਾਲਿਆਂ ਦੇ ਵੱਲੋਂ ਰੋਕਿਆ ਗਿਆ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕੋਈ ਮੰਨ ਲਓ ਸਾਡੇ ਟਰੱਕ ਵਾਲੇ ਵੀਰ ਜਾ ਰਹੇ ਹੁੰਦੇ ਆ ਤੇ ਪੁਲਿਸ ਵਾਲਾ ਪੁੱਲ ਕਰ ਲੈਂਦਾ ਹੈ, ਕਿ ਜਾਂ ਕੋਈ ਸਕੇਲ ਤੇ ਇਹਨਾਂ ਨੂੰ ਰੋਕਿਆ ਗਿਆ?
ਨਹੀਂ, ਇਹ ਨਾ ਸਕੇਲ ਹੈਗੀ, ਨਾ ਉਹ ਕਿਸੇ ਪੁਲਿਸ ਵਾਲੇ ਨੇ ਪੁੱਲ ਕੀਤਾ। ਉੱਥੇ ਬਾਰਡਰ ਪੈਟਰੋਲ ਦਾ ਚੈੱਕ ਪੁਆਇੰਟ ਆਉਂਦਾ।
ਓਕੇ।
ਹਾਂਜੀ ਹਾਂ, ਮੈਂ ਤੁਹਾਨੂੰ ਹੁਣੇ ਦੱਸਿਆ ਨਾ ਵੀ ਉਹ ਆਰਮਸਟਰੋਂਗ Taxes 'ਚ ਹੈਗਾ ਬਾਰਡਰ ਪੈਟਰੋਲ ਦਾ ਚੈੱਕ ਪੁਆਇੰਟ।
ਜੀ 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 ਜੀ
ਹਾਂ, ਉੱਥੇ ਰੋਕਿਆ ਗਿਆ ਇਹਨਾਂ ਨੂੰ।
ਉੱਥੇ ਰੋਕਿਆ ਗਿਆ, ਠੀਕ ਹੈ।
ਹਾਂਜੀ।
ਤੇ ਬਾਈ ਜੀ, ਤੁਸੀਂ ਵੀ ਟਰੱਕ ਚਲਾਉਂਦੇ ਹੋ, ਕਿਉਂਕਿ ਇਹ ਤਾਂ ਬਹੁਤ ਹਾਰਡ ਜੋਬ ਹੈਗੀ ਹੈ ਟਰੱਕਿੰਗ ਦੀ, ਕਿਉਂਕਿ ਤੁਸੀਂ ਪਰੇਸ਼ਾਨੀ ਦੇ ਆਲਮ ਦੇ ਵਿੱਚ ਰਹਿੰਦੇ ਹੋ, ਤੁਹਾਡਾ ਫੋਕਸ ਹੋਣਾ ਚਾਹੀਦਾ ਡਰਾਈਵਿੰਗ ਦੇ ਉੱਪਰ। ਜਿਹੜੇ ਸਾਡੇ ਟਰੱਕ ਵਾਲੇ ਵੀਰ ਨੇ, ਇਹਨਾਂ ਦਿਨਾਂ ਦੇ ਵਿੱਚ ਕਿਹੜੀ ਪੀੜਾ ਦੇ ਵਿੱਚੋਂ ਲੰਘ ਰਹੇ ਹੈਗੇ ਨੇ? ਜੇ ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੋ ਤਾਂ ਆਪਣੀ ਤਕਲੀਫ ਦੱਸ ਸਕਦੇ ਹੋ ਤਾਂ।
ਇਸ ਟਾਈਮ ਤਾਂ ਭਾਜੀ ਹਰ ਬੰਦਾ ਪ੍ਰੋਬਲਮ ਦੇ ਵਿੱਚ ਆ। ਤੁਸੀਂ ਦੇਖਦੇ ਹੀ ਹੋ ਹੁਣ ਰੋਡ ਤੇ ਕਿੰਨੇ ਟਰੱਕ ਘਟ ਗਏ ਨੇ। ਤੇ ਆਪਣਾ ਹਰ ਬੰਦਾ ਜਿਹੜਾ ਆਪਣਾ ਇੰਡੀਅਨ ਬੰਦਾ ਆ, ਹਰ ਕੋਈ ਟਰੱਕ ਛੱਡ ਕੇ ਘਰੇ ਹੀ ਬਹਿ ਗਿਆ।
ਜੀ।
ਹੁਣ ਜੇ ਇਹ ਕੰਮ ਲੰਬੇ ਸਮੇਂ ਤੱਕ ਚੱਲ ਗਿਆ ਤਾਂ ਫਿਰ ਲੋਕਾਂ ਵਾਸਤੇ ਇੱਥੇ ਸਰਵਾਈਵ ਕਰਨਾ ਵੀ ਔਖਾ ਹੋ ਜਾਣਾ। ਟਰੱਕਾਂ ਦੀਆਂ ਕਿਸ਼ਤਾਂ ਵੀ ਹੈਗੀਆਂ, ਟ੍ਰੇਲਰਾਂ ਦੀ ਵੀ, ਇੰਸ਼ੋਰੈਂਸ ਵੀ, ਤੇ ਫਿਰ ਇਹ ਪੂਰੇ ਕਿੱਥੋਂ ਕਰਨਗੇ ਜੇ ਆਹੀ ਕੰਮ ਚੱਲਦਾ ਰਿਹਾ ਲੰਬੇ ਟਾਈਮ ਤੱਕ।
ਜੀ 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 ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਡ ਦੇ ਪ੍ਰਾਈਸ ਜਾਂ ਜਿਹੜੇ ਸਿਟੀਜ਼ਨ ਨੇ, ਜਿਹੜੇ ਗ੍ਰੀਨ ਕਾਰਡ ਹੋਲਡਰ ਨੇ, ਉਹਨਾਂ ਦੀਆਂ ਪੌਂ 12 ਹੋਣ ਵਾਲੀਆਂ ਨੇ, ਜਾਂ ਫਿਰ ਇਸ ਇੰਡਸਟਰੀ ਦੇ ਵਿੱਚ ਪ੍ਰਾਈਸ ਜਿਹੜੇ ਨੇ ਅਪ ਜਾਣਗੇ?
ਇਹ ਤਾਂ ਹੈ ਵੀਰ ਜੀ, ਦੇਖੋ ਜਦੋਂ ਟਰੱਕ ਘਟਦੇ ਆ ਫਿਰ ਪ੍ਰਾਈਸ ਤਾਂ ਅਪ ਜਾਂਦੇ ਹੀ ਆ। ਹੁਣੇ ਆਪਾਂ ਪਿਛਲੇ 3-4 ਦਿਨਾਂ ਤੋਂ ਹੀ ਦੇਖ ਰਹੇ ਹਾਂ ਪ੍ਰਾਈਜ਼ਾਂ 'ਚ ਫਰਕ ਪੈਣਾ ਸਟਾਰਟ ਹੋ ਗਿਆ।
ਜੀ।
ਹਾਂ, ਪਿਛਲੇ 3-4 ਦਿਨਾਂ ਤੋਂ ਹੀ। ਪਹਿਲਾਂ ਜਿਹੜੇ ਲੋਡ ਆਪਾਂ ਨੂੰ ਉਹ ਬ੍ਰੋਕਰ ਆਪਣੇ ਰੇਟ ਤੇ ਦਿੰਦਾ ਸੀ, ਹੁਣ ਜਿਹੜਾ ਬੰਦਾ ਮੰਗਦਾ ਆ ਉਹ ਰੇਟ ਤੇ ਲੋਡ ਦਿੰਦੇ ਆ ਉਹ।
ਹੂੰ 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 ਹੂੰ
ਹਾਂ, 3-4 ਦਿਨਾਂ 'ਚ ਹੀ ਫਰਕ ਪੈ ਗਿਆ ਕਾਫੀ। ਤੇ ਜੇ ਆ ਲੰਬੇ ਸਮੇਂ ਤੱਕ ਚੱਲ ਗਈ, ਕਿਉਂਕਿ ਅਜੇ ਤਾਂ ਇਹਨਾਂ ਕੋਲ ਸਟਾਕ ਹੈਗਾ ਆ ਵੇਅਰ ਹਾਊਸਾਂ 'ਚ, 1-2 ਵੀਕ ਤੱਕ ਜਦੋਂ ਸਟਾਕ ਮੁੱਕਣਾ ਤੇ ਪ੍ਰਾਈਸ ਤਾਂ ਅਪ ਜਾਣੀ ਓ ਆ।
ਜਿਵੇਂ ਹੁਣ ਕੈਲੀਫੋਰਨੀਆ ਦੇ ਕਹਿ ਰਹੇ ਨਾ ਵਾਪਸੀ ਦੇ ਕੱਲ ਦਾ ਹੀ ਮੈਂ, ਕਿਉਂਕਿ ਅਸੀਂ ਵੀ ਲਗਾਤਾਰ ਚਰਚਾ ਕਰਦੇ ਰਹਿੰਦੇ ਹਾਂ ਤੁਹਾਡੇ ਵਰਗੇ ਵੀਰਾਂ ਦੇ ਨਾਲ, ਤੇ ਕਹਿ ਰਹੇ ਨੇ ਕਿ ਜਿੱਦਾਂ $700-800 ਦਾ ਜਿਹੜਾ ਪ੍ਰਾਈਸ ਦਾ ਫਰਕ ਪਿਆ ਹੈਗਾ ਕੱਲ ਦਾ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਪੈ ਗਿਆ। ਮੈਂ ਇੱਧਰ ਆਪਣੇ ਲੋਕਲ ਹੀ ਕੰਮ ਕਰਦਾ ਹਾਂ, ਜਿੱਦਾਂ ਇੰਡੀਆਨਾ, ਸ਼ਿਕਾਗੋ, ਓਹਾਇਓ ਹੋ ਗਿਆ, ਇੱਧਰ ਵੀ $250-300 ਦਾ ਲੋਡਾਂ 'ਚ ਫਰਕ ਪੈ ਗਿਆ।
ਹੂੰ ਹੂੰ ਪੈ ਗਿਆ ਫਰਕ, ਹਨਾ।
ਹਾਂਜੀ।
ਤੇ ਕੀ ਸੁਝਾਅ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈਗਾ ਸਾਡੇ ਵੀਰਾਂ ਨੂੰ, ਜੇ ਤੁਸੀਂ ਕੋਈ ਰਾਏ ਦੇਣਾ ਚਾਹੁੰਦੇ ਹੋ ਤਾਂ?
ਸੁਝਾਅ ਤਾਂ ਦੇਖੋ ਭਾਜੀ, ਮੈਂ ਇੰਨਾ ਸਿਆਣਾ ਨਹੀਂ ਹੈਗਾ, ਹਰ ਬੰਦਾ ਅੱਜ ਦੇ ਟਾਈਮ 'ਚ ਸਿਆਣਾ ਆ, ਬਟ ਮੈਂ ਤਾਂ ਆਪਣੇ ਵੱਲੋਂ ਆਹੀ ਗੱਲ ਕਹਾਂਗਾ ਵੀ ਜਿਹੜੇ ਵੀਰਾਂ ਕੋਲ ਵਰਕ ਪਰਮਿਟ ਆ ਜਾਂ ਜਿਨ੍ਹਾਂ ਨੂੰ ਕੋਈ ਰੈਕਟ ਦੀ ਪ੍ਰੋਬਲਮ ਹੈਗੀ ਆ, ਜਦੋਂ ਤੱਕ ਇਹ ਕੰਮ ਚੱਲ ਰਿਹਾ ਥੋੜਾ ਆਪਣਾ ਬਚਾਅ ਕਰਨ, ਵੀ ਥੋੜੇ ਚਿਰ ਤੱਕ ਘਰੇ ਬਹਿ ਜਾਣ, ਵੀ ਜਦੋਂ ਸਭ ਨਾਰਮਲ ਹੋ ਗਿਆ, ਯੂਜ਼ ਟੂ ਹੋ ਗਿਆ, ਉਹ ਤੋਂ ਬਾਅਦ ਆਪਣਾ ਕੰਮ ਸਟਾਰਟ ਕਰ ਲੈਣ।
ਪਰ ਸਮੱਸਿਆ ਬਾਈ ਜੀ ਇਹ ਵੀ ਹੈ ਨਾ, ਦੇਖੋ ਇੱਕ ਤਾਂ ਬੰਦਾ ਜਿਹੜਾ ਡਰਾਈਵਿੰਗ ਕਰ ਰਿਹਾ, ਚਲੋ ਜੇਕਰ 7-8 ਹਜ਼ਾਰ ਡਾਲਰ ਕਮਾ ਰਿਹਾ, 6,000 ਡਾਲਰ ਕਮਾ ਰਿਹਾ ਡਰਾਈਵਿੰਗ ਕਰਕੇ, ਉਹ ਤਾਂ ਚਲੋ ਕਿਸੇ ਪਾਸੇ ਲੱਗ ਜੂ ਕਿਤੇ ਲਿਕਰ ਸਟੋਰ ਤੇ। ਜਿਹੜੇ ਸਾਡੇ ਕਈ ਵੀਰ ਇਦਾਂ ਦੇ ਨੇ, ਵਰਕ ਪਰਮਿਟ ਤੇ ਨੇ, ਪਰ ਉਹਨਾਂ ਦੀਆਂ ਕੰਪਨੀਆਂ ਨੇ, ਉਹਨਾਂ ਦੇ 5-5, 6-6 ਟਰੱਕ ਨੇ, ਉਹਨਾਂ ਵਾਸਤੇ ਤਾਂ ਫਿਰ ਬਾਹਲਾ ਔਖਾ ਹੋ ਜਾਊਗਾ।
ਹਾਂਜੀ, ਇਹ ਔਖਾ ਤਾਂ ਹੋਣਾ ਹੀ ਆ। ਇਹ ਮੁੰਡੇ ਵੀ ਜਿਹੜੇ ਆਪਣੇ ਚੱਕੇ ਗਏ ਆ, ਇਹਨਾਂ ਦੀ ਆਪਣੀ ਕੰਪਨੀ ਆ, ਆਪਦਾ ਇਹਨਾਂ ਨੇ ਘਰ ਵੀ ਲਿਆ ਵਾ ਤੇ ਆਪ ਹੀ ਟਰੱਕ ਚਲਾਉਂਦੇ ਸੀ। ਹੁਣ ਇਹਨਾਂ ਦਾ ਸਾਰਾ ਹੀ ਫਕਡ ਅਪ ਹੋ ਗਿਆ ਉੱਥੇ ਫੜੇ ਜਾਣ ਕਰਕੇ। ਹੁਣ ਵੀ ਕਿਤੋਂ ਸਾਰਾ ਕੁਝ ਪਿੱਛੇ ਦਾ ਇਹ ਅਕਾਊਂਟ ਬਲੌਕ ਕਰ ਦਿੰਦੇ ਆ ਉੱਥੇ ਚੱਕਦੇ ਹੀ। ਹੁਣ ਜੇ ਲੰਬੇ ਟਾਈਮ ਤੱਕ ਅੰਦਰ ਰੱਖ ਲਏ, ਘਰ ਦੀਆਂ ਕਿਸ਼ਤਾਂ ਵੀ ਕੱਟਣੀਆਂ, ਹੋਰ ਸਾਰੀ ਚੀਜ਼ਾਂ ਦੀਆਂ, ਉਹਦੇ ਨਾਲ ਰੈਕਟ ਤੇ ਵੀ ਫਿਰ ਫਰਕ ਪੈਂਦਾ ਜਦੋਂ ਆਪਣੀ ਪੇਮੈਂਟਾਂ ਮਿਸ ਹੋਣ ਲੱਗ ਜਾਂਦੀਆਂ।
ਬਿਲਕੁਲ, ਪੂਰੀ ਜਿਹੜੀ ਵੀ ਜਿਹੜੇ ਤੁਹਾਡਾ ਪਰਿਵਾਰ ਹੈ ਸਾਰਾ ਡਿਸਟਰਬ ਹੋ ਜਾਂਦਾ ਹੈ। ਤੇ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਦਰਸ਼ਕਾਂ ਸਾਡਿਆਂ ਦੇ ਨਾਲ ਇਹ ਚੀਜ਼ ਸਾਂਝ ਪਵਾਈ।
ਹਾਂਜੀ।
ਤੇ ਵਾਰ-ਵਾਰ ਅਸੀਂ ਇਸ ਮੰਚ ਤੋਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਸਮਾਂ ਟਪਾ ਲਓ, ਸਮਾਂ ਟਪਾ ਲਓ ਬਾਈ ਜੀ, ਕਿਉਂਕਿ ਔਖੇ ਜ਼ਰੂਰ ਹੈਗੇ ਨੇ ਦਿਨ, ਪਰ ਜੇਕਰ ਖੁਦਾ ਨਾ ਖਾਸਤਾ ਕਿਤੇ ਤੁਸੀਂ ਅੜਿੱਕੇ ਦੇ ਵਿੱਚ ਆ ਗਏ ਤਾਂ ਫਿਰ ਮੁਸ਼ਕਲ 'ਚ ਪੈਣ ਤੋਂ ਵਧੀਆ ਹੈਗਾ ਕਿ ਜੇ ਤੁਸੀਂ 6, 7, 8 ਹਜ਼ਾਰ ਨਹੀਂ ਤਾਂ ਕੋਈ ਗੱਲ ਨਹੀਂ, 2-3 ਹਜ਼ਾਰ, 4,000 ਲੋਕਲ ਰਹਿ ਕੇ ਕਿਤੇ ਨਾ ਕਿਤੇ ਲਿਕਰ ਸਟੋਰ ਤੇ ਕਿਤੇ ਹੋਰ ਕੰਮ ਕਾਰ ਦੇਖ ਲਓ, ਕਿਉਂਕਿ ਹਾਲਾਤ ਜਿਹੜੇ ਨੇ ਸਾਡੇ ਟਰੱਕਾਂ ਵਾਲੇ ਵੀਰਾਂ ਦੇ ਲਈ ਨਾਜ਼ੁਕ ਨਹੀਂ ਹੈਗੇ। ਜਿਸ ਤਰੀਕੇ ਦੇ ਨਾਲ ਜਿਹਨੂੰ ਵੀ ਪੁੱਲ ਕਰ ਲਿਆ ਜਾਂਦਾ ਹੈ, ਉਹਨੂੰ ਡਿਟੇਨ ਕਰ ਲਿਆ ਜਾਂਦਾ ਹੈ, ਫਿਰ ਵਾਪਸੀ ਦਾ ਜਿਹੜਾ ਰਾਹ ਹੈ, ਜਿਹੜੀ ਆਪਣਾ ਵਕੀਲਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ, ਵਾਪਸੀ ਦਾ ਰਾਹ ਜਿਹੜਾ ਹੈ ਉਹ ਔਖਾ ਹੋ ਜਾਂਦਾ ਹੈਗਾ। ਹੱਥ ਜੋੜ ਕੇ ਸਾਰੇ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਔਰ ਅਰਦਾਸ ਤੇ ਦੁਆ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਇਹ ਸਾਰਾ ਕੁਝ ਕਿਤੇ ਨਾ ਕਿਤੇ ਠੀਕ ਹੋਵੇ, ਤਾਂ ਜੋ ਦੁਬਾਰਾ ਤੇ ਜਿਹੜੇ ਪੱਟਰੀ ਤੇ ਜਿਹੜੀ ਇੱਕ ਵਾਰੀ ਪੱਟਰੀ ਤੋਂ ਉੱਤਰ ਚੁੱਕੇ ਨੇ ਲੋਕ, ਦੁਬਾਰਾ ਤੋਂ ਪੱਟਰੀ ਤੇ ਚੜ੍ਹ ਸਕਣ। ਬਹੁਤ ਬਹੁਤ ਸ਼ੁਕਰੀਆ ਜੀ, thank you, ਧੰਨਵਾਦ।